ਅੱਜ ਇਸ ਵੀਡੀਓ ਦੇ ਜ਼ਰੀਏ ਤੁਸੀਂ ਪੰਜਾਬ ਦੇ ਹੀ ਨੀਮ ਪਹਾੜੀ ਇਲਾਕੇ, ਜਿਹਨੂੰ ਸ਼ਿਵਾਲਿਕ ਦੀਆਂ ਪਹਾੜੀਆਂ ਦਾ ਇਲਾਕਾ ਕਿਹਾ ਜਾਂਦਾ ਹੈ, ਸ਼ਿਵਾਲਿਕ ਦੀਆਂ ਪਹਾੜੀਆਂ ਦੀ ਗੋਦ ਦੇ ਵਿੱਚ ਵਸਿਆ ਹੋਇਆ ਇੱਕ ਪਿੰਡ, ਜਿਸ ਦੇ ਤੁਹਾਨੂੰ ਇਸ ਵੀਡੀਓ ਦੇ ਰਾਹੀਂ ਅਸੀਂ ਦਰਸ਼ਨ ਕਰਾਉਣ ਲੱਗੇ ਹਾਂ। ਅਸੀਂ ਉੱਥੇ ਅੱਜ ਘੁੰਮਦੇ ਹੋਏ ਪਹੁੰਚੇ ਸੀ ਤੇ ਆਹ ਸਾਡੀ ਲਾਰੀ ਖੜੀ ਹੈਗੀ, ਜਿਹੜੀ ਸਾਨੂੰ ਇਸ ਰਸਤੇ ਤੇ ਪੰਧ ਦਾ ਪੂਰਾ ਕਰਵਾਉਂਦੀ ਹੋਈ ਸਾਨੂੰ ਲੈ ਕੇ ਆਈ ਹੈ। ਤੇ ਅੱਜ ਅਸੀਂ ਇੱਥੇ ਬੜਾ ਕੁਝ ਤੁਹਾਨੂੰ ਇਸ ਵੀਡੀਓ ਦੇ ਰਾਹੀਂ ਵੀ ਸਿੱਖਣ ਨੂੰ ਮਿਲੂਗਾ। ਬਹੁਤ ਸਾਰੇ ਲੋਕ ਇਹਨਾਂ ਚੀਜ਼ਾਂ ਤੋਂ ਵਾਕਫ ਨਹੀਂ ਹੈਗੇ, ਜਾਣਕਾਰ ਨਹੀਂ ਹੈਗੇ। ਇਸ ਵੀਡੀਓ ਦੇ ਰਾਹੀਂ ਬੜਾ ਕੁਝ ਸਿੱਖਣ ਨੂੰ, ਉਹਨਾਂ ਨੂੰ ਸਮਝਣ ਨੂੰ ਮਿਲੂਗਾ। ਇਹ ਇੱਕ ਕਾਰ ਸੇਵਾ ਜਿਹੜੀ ਚੱਲ ਰਹੀ ਹੈ ਇਸ ਜਗ੍ਹਾ ਦੇ ਉੱਪਰ, ਤੇ ਤੁਸੀਂ ਸ਼ਿਵਾਲਿਕ ਦੀਆਂ ਪਹਾੜੀਆਂ ਦੀ ਗੋਦ ਵਿੱਚ ਵਸਿਆ ਹੋਇਆ ਪਿੰਡ ਦੇਖ ਰਹੇ ਹੋ, ਅੰਬੀਆਂ ਦੇ ਦਰਖਤ। ਤੁਹਾਨੂੰ ਕਲੀਅਰ ਹੋ ਗਿਆ ਹੋਵੇਗਾ, ਸਾਫ਼ ਹੋ ਹੋ ਗਿਆ ਹੋਵੇਗਾ ਕਿ ਆਹ ਇਸ ਬਿਲਡਿੰਗ ਦੇਖ ਰਹੇ ਹੋ, ਇਹ ਕਾਰ ਸੇਵਾ ਚੱਲ ਰਹੀ ਹੈ ਉਸਾਰੀ ਦੇ ਅਧੀਨ ਜਿਹੜੀ ਇਹ ਬਿਲਡਿੰਗ ਤੁਸੀਂ ਦੇਖ ਰਹੇ ਹੋ। ਇਸ ਬਿਲਡਿੰਗ ਦੇ ਬਾਰੇ ਸਾਰੀ ਜਾਣਕਾਰੀ ਤੁਹਾਨੂੰ ਦੇਵਾਂਗੇ, ਬਹੁਤਾਂ ਨੂੰ ਪਤਾ ਹੋਵੇਗਾ। ਬੈਕੁੰਠ ਨਗਰ ਜਹਾਂ ਸੰਤ ਵਸ, ਇਹ ਤਪ ਸਥਾਨ ਆ ਜੀ, ਸ੍ਰੀ ਗੁਰੂ ਰਵਿਦਾਸ ਜੀ ਮਹਾਰਾਜ ਜੀ ਦੇ ਨਾਲ ਸੰਬੰਧਿਤ ਇੱਕ ਤਪ ਸਥਾਨ ਹੈ, ਪੰਜਾਬ ਦੇ ਵਿੱਚ ਹੀ ਆ, ਸ਼ਿਵਾਲਿਕ ਦੀਆਂ ਪਹਾੜੀਆਂ ਦੇ ਵਿੱਚ ਪਿੰਡ ਹੈਗਾ ਸ਼੍ਰੀ ਖੁਰਾਲਗੜ੍ਹ ਸਾਹਿਬ। ਇਸ ਪਿੰਡ ਨੂੰ ਜਾਣ ਦੇ ਲਈ ਗੜ੍ਹਸ਼ੰਕਰ ਤੋਂ ਲਗਭਗ ਵੀਹ ਤੋਂ ਪੱਚੀ ਕਿਲੋਮੀਟਰ ਦਾ ਜਿਹੜਾ ਵਕਫਾ ਹੈਗਾ। ਇੱਥੇ ਤੁਸੀਂ ਆਹ ਵੀਡੀਓ ਦੇ ਰਾਹੀਂ ਦੇਖ ਰਹੇ ਹੋ ਕਿ ਬਹੁਤ ਸੋਹਣੇ ਜਿਹੜੇ ਪ੍ਰਬੰਧ ਨੇ ਇੱਥੋਂ ਦੇ ਪ੍ਰਬੰਧਕਾਂ ਨੇ ਇੱਥੇ ਕੀਤੇ ਹੋਏ ਆ। ਇਹ ਜਗ੍ਹਾ ਚਰਨ ਛੋਹ ਪ੍ਰਾਪਤ ਹੈਗੀ ਆ ਗੁਰੂ ਰਵਿਦਾਸ ਜੀ ਮਹਾਰਾਜ। ਇੱਥੇ ਤਪ ਸਥਾਨ ਬਣਿਆ ਹੋਇਆ ਗਾ, ਇਤਿਹਾਸਿਕ ਤਪ ਸਥਾਨ ਬਣਿਆ ਹੋਇਆ ਗਾ ਤੇ ਇਸ ਜਗ੍ਹਾ ਦੇ ਉੱਪਰ ਸ੍ਰੀ ਗੁਰੂ ਰਵਿਦਾਸ ਜੀ ਮਹਾਰਾਜ ਪੰਦਰਾਂ ਸੌ ਪੰਦਰਾਂ ਈਸਵੀ ਦੇ ਵਿੱਚ ਇਸ ਮਹਾਨ ਤੀਰਥ ਦੇ ਉੱਤੇ ਆਏ ਸੀ। ਕਲਯੁਗ ਦੇ ਵਿੱਚ ਉਹਨਾਂ ਨੂੰ ਤਾਰਦੇ ਹੋਏ ਇੱਥੇ ਪਹੁੰਚੇ ਸੀ। ਇਸ ਨਗਰ ਦੇ ਵਿੱਚ ਆ ਕੇ ਉਹਨਾਂ ਨੇ ਲਗਭਗ ਚਾਰ ਸਾਲ ਦੋ ਮਹੀਨੇ ਗਿਆਰਾਂ ਦਿਨ ਇਸ ਸਥਾਨ ਦੇ ਉੱਤੇ ਰਹੇ ਸੀ, ਜਿਸ ਸਥਾਨ ਦੀ ਵੀਡੀਓ ਤੁਸੀਂ ਆ ਹੁਣ ਦੇਖ ਰਹੇ ਹੋ। ਇਹ ਜਗ੍ਹਾ ਦੇ ਉੱਪਰ ਜਿਹੜੀ ਮੈਂ ਤੁਹਾਨੂੰ ਵੀਡੀਓ ਦਿਖਾ ਰਿਹਾ, ਐਂਟਰ ਕਰ ਰਿਹਾ, ਤਪ ਸਥਾਨ ਮੁੱਖ ਦਰਵਾਜ਼ਾ ਜਿਹੜਾ ਚਾਂਦੀ ਦਾ ਲਗਾਇਆ ਜਾ ਰਿਹਾ। ਆਉਣ ਵਾਲੇ ਸਮੇਂ ਦੇ ਵਿੱਚ ਤੇ ਇਹਦੀ ਕਾਰ ਸੇਵਾ ਜਿਹੜੀ ਪੂਰੀ ਹੋ ਜਾਣੀ ਹੈ। ਕਾਰ ਸੇਵਾ ਦੇ ਲਈ ਵੀ ਤੁਸੀਂ ਇਸ ਦਾ ਗੂਗਲ ਪੇ ਨੰਬਰ ਵੀ ਦਿੱਤੇ ਹੋਏ ਆ, ਉੱਥੇ ਤੁਸੀਂ ਦੇ ਸਕਦੇ ਹੋ। ਇੱਥੇ ਲਿਖਿਆ ਹੋਇਆ ਤੁਸੀਂ ਪੜ੍ਹ ਰਹੇ ਹੋ, ਜੀ ਆਇਆਂ ਨੂੰ ਇਸ ਸਥਾਨ ਤੇ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਨੇ ਚਾਰ ਸਾਲ ਦੋ ਮਹੀਨੇ ਗਿਆਰਾਂ ਦਿਨ ਰਹਿ ਕੇ ਸੰਗਤਾਂ ਨੂੰ ਬਾਣੀ ਦੇ ਨਾਲ ਜੋੜਿਆ ਸੀ। ਇਸ ਜਗ੍ਹਾ ਦੇ ਉੱਤੇ ਜਿਸ ਸਥਾਨ ਤੇ ਤਪ ਸਥਾਨ ਸੁਸ਼ੋਭਿਤ ਹੈ, ਇਸ ਅਸਥਾਨ ਤੇ ਪੰਦਰਾਂ ਸੌ ਪੰਦਰਾਂ ਈਸਵੀ ਦੇ ਵਿੱਚ ਬਾਬਾ ਧੰਨਾ ਸੂਦ ਜੀ, ਬਾਬਾ ਦੇਵਿਆ ਸੂਦ ਜੀ ਸਕੇ ਭਰਾ ਰਹਿੰਦੇ ਸੀ ਇੱਥੇ, ਜੋ ਕਿ ਗੁਰੂ ਰਵਿਦਾਸ ਜੀ ਦੇ ਪੱਕੇ ਸਿੱਖ ਸੀਗੇ, ਪੱਕੇ ਚੇਲੇ ਸੀ ਕਹਿ ਲਓ। ਇਸ ਜਗ੍ਹਾ ਤੁਸੀਂ ਦੇਖ ਸਕਦੇ ਹੋ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦਾ ਪਾਠ ਵੀ ਕੀਤਾ ਹੋਇਆ ਹੈਗਾ, ਸੁਸ਼ੋਭਿਤ ਨੇ। ਤਾਂ ਜਿਨ੍ਹਾਂ ਦੀ ਅਰਦਾਸ ਬੇਨਤੀ ਨੂੰ ਸੁਣ ਕੇ ਸਵੀਕਾਰ ਕਰਦੇ ਹੋਏ ਗੁਰੂ ਰਵਿਦਾਸ ਜੀ ਮਹਾਰਾਜ ਜੀ ਖੁਰਾਲਗੜ੍ਹ ਸਾਹਿਬ ਆਏ ਸੀ। ਇਸ ਰਿਆਸਤ ਦਾ ਰਾਜਾ ਸੀ ਬੈਨ। ਰਾਜਾ ਬੈਨ ਦੇ ਨਾਲ ਤੁਸੀਂ ਬਹੁਤ ਜ਼ਿਆਦਾ ਫੇਮਸ ਮਸ਼ਹੂਰ ਹੋਇਆ ਰਾਜਾ ਉਹ, ਜੋ ਕਿ ਵਰਨ ਵਿਵਸਥਾ ਵਿੱਚ ਵਿਸ਼ਵਾਸ ਰੱਖਦਾ ਸੀ, ਜਿਸ ਦੇ ਜੋਗੀਆਂ ਨੇ ਕਹੇ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਨੇ ਕਹਿ ਕੇ ਗ੍ਰਿਫਤਾਰ ਕਰਵਾ ਲਿਆ ਸੀ ਕਿ ਤੁਸੀਂ ਤਾਂ ਭਾਈ ਸ਼ੂਦਰ ਹੋ, ਤੁਹਾਡੀ ਵਰਨ, ਤੁਹਾਡੀ ਜਿਹੜੀ ਕੁੱਲ ਹੈਗੀ ਉਹ ਸ਼ੂਦਰ ਹੈ, ਤੁਸੀਂ ਨਾਮ ਦਾ ਜਪ ਨਹੀਂ ਕਰ ਸਕਦੇ, ਨਾ ਹੀ ਤੁਸੀਂ ਸੰਗਤਾਂ ਨੂੰ ਨਾਮ ਬਾਣੀ ਦੇ ਨਾਲ ਜੋੜ ਸਕਦੇ ਹੋ, ਤਾਂ ਸਤਸੰਗ ਫਰਮਾਨ ਹੋ ਸਕਦੇ ਨੇ। ਤੁਸੀਂ ਇਸ ਕਰਕੇ ਫਰਮਾਨ ਜਾਰੀ ਹੋਇਆ ਕਿ ਤੁਸੀਂ ਇਹ ਕੰਮ ਨਹੀਂ ਕਰ ਸਕਦੇ। ਤਾਂ ਗੁਰੂ ਰਵਿਦਾਸ ਮਹਾਰਾਜ ਜੀ ਨੂੰ ਰਾਜੇ ਬੈਨ ਨੇ ਕੈਦਖਾਨੇ ਵਿੱਚ ਬੰਦ ਕਰਕੇ ਬਲਦਾਂ ਦੇ ਨਾਲ ਚੱਲਣ ਵਾਲੀ ਖਰਾਸ ਚੱਕੀ, ਜਿਹੜੀ ਆ ਤੁਸੀਂ ਦੇਖ ਰਹੇ ਹੋ ਵੀਡੀਓ ਦੇ ਵਿੱਚ, ਜਿਹੜੀ ਖਰਾਸ ਚੱਕੀ ਆ ਉਹਦੀ ਸਜ਼ਾ ਲਗਾਤੀ ਸੀ। ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੀ ਸਵੱਲੀ ਨਿਗਾਹ ਖਰਾਸ ਚੱਕੀ ਵੱਲ ਪਾ ਕੇ ਤਾਂ ਸਮਾਧੀ ਵਿੱਚ ਉਹ ਲੀਨ ਹੋ ਗਏ। ਕਹਿੰਦੇ ਵੇਖਦਿਆਂ ਹੀ ਵੇਖਦਿਆਂ ਜਿਹੜੀ ਖਰਾਸ ਚੱਕੀ ਆ ਉਹ ਆਪਣੇ ਆਪ ਹੀ ਚੱਲਣ ਲੱਗ ਪਈ ਸੀ, ਜਿਹੜੀ ਤੁਸੀਂ ਇਸ ਵੀਡੀਓ ਦੇ ਵਿੱਚ ਆ ਹੁਣ ਦੇਖ ਰਹੇ ਹੋ। ਇਹ ਵਰਤਾਰਾ ਦੇਖ ਕੇ ਰਾਜਾ ਬੈਨ ਸਮਝ ਗਿਆ ਕਿ ਇਹ ਕੋਈ ਜੋੜੇ ਗੰਢਣ ਵਾਲਾ ਨਹੀਂ, ਸਗੋਂ ਇਹ ਤਾਂ ਤਕਦੀਰ ਗੰਢਣ ਵਾਲਾ ਆ ਗਿਆ। ਤਾਂ ਉਪਰੰਤ ਫਿਰ ਰਾਜੇ ਬੈਨ ਨੇ ਗੁਰੂ ਸਾਹਿਬ ਤੋਂ ਮਾਫੀ ਮੰਗੀ ਸੀ ਅਤੇ ਗੁਰੂ ਸਾਹਿਬ ਗੁਰੂ ਰਵਿਦਾਸ ਮਹਾਰਾਜ ਜੀ ਨੇ ਆਪਣਾ ਗੁਰੂ ਧਾਰਨ ਕਰ ਲਿਆ ਸੀਗਾ। ਆਹ ਤੁਸੀਂ ਦੇਖ ਸਕਦੇ ਹੋ ਪੰਦਰਾਂ ਸੌ ਪੰਦਰਾਂ ਈਸਵੀ ਦਾ ਉਸ ਸਮੇਂ ਦਾ ਬਣਿਆ ਹੋਇਆ, ਇਹਦੇ ਵਿੱਚ ਬਿਲਕੁਲ ਵੀ ਕੋਈ ਭੰਨ ਤੋੜ ਨਹੀਂ ਕੀਤੀ ਗਈ, ਹੂਬਹੂ ਉਸੇ ਤਰੀਕੇ ਦੇ ਨਾਲ ਕੰਧਾਂ ਰੱਖੀਆਂ ਗਈਆਂ ਨੇਗੀਆਂ। ਤਾਂ ਰਾਜੇ ਬੈਨ ਨੇ ਪੰਦਰਾਂ ਸੌ ਪੰਦਰਾਂ ਵਿੱਚ ਬਾਬਾ ਧੰਨਾ ਬਾਬਾ ਦੇਵਿਆ ਜੀ ਦੇ ਘਰ ਨੂੰ ਪੱਕੇ ਤਪੋ ਸਥਾਨ ਵਿੱਚ ਤਬਦੀਲ ਕਰਵਾਇਆ ਸੀ ਤੇ ਗੁਰੂ ਜੀ ਨੇ ਇਸ ਸਥਾਨ ਨੂੰ ਤਿੰਨ ਵਰ ਦਿੱਤੇ ਸੀਗੇ। ਤਾਂ ਇਸ ਜਗ੍ਹਾ ਦੇ ਉੱਪਰ ਤੁਸੀਂ ਆ ਇੱਕ ਜਿਹੜੀ ਰਵਿਦਾਸ ਜੀ ਦੀ ਮੂਰਤੀ ਬਣੀ ਹੋਈ ਦੇਖ ਸਕਦੇ ਹੋ। ਇਸ ਦੇ ਉੱਪਰ ਉਸ ਸਮੇਂ ਦਾ ਲਿਖਿਆ ਹੋਇਆ ਪੰਦਰਾਂ ਸੌ ਪੰਦਰਾਂ ਈਸਵੀ ਦਾ ਇੱਕ ਪੱਤਰ ਵੀ ਤੁਸੀਂ ਦੇਖ ਸਕਦੇ ਹੋ। ਉਸੇ ਉਸ ਸਮੇਂ ਦੀ ਭਾਸ਼ਾ ਦੇ ਵਿੱਚ ਪੱਤਰ ਲਿਖਿਆ ਹੋਇਆ ਹੈਗਾ। ਪੰਦਰਾਂ ਸੌ ਪੰਦਰਾਂ ਦਾ ਬਣਿਆ ਹੋਇਆ ਤਪ ਸਥਾਨ ਹੈ ਇਹ। ਬਾਬਾ ਧੰਨਾ ਸੂਦ, ਬਾਬਾ ਦੇਵਿਆ ਸੂਦ ਜੀ ਦੇ ਸਮਾਰਕ ਇੱਥੇ ਬਣੇ ਹੋਏ ਨੇ। ਰਾਜੇ ਬੈਨ ਦਾ ਰਾਜਸ਼ਾਹੀ ਖਰਾਸ਼ ਵੀ ਇੱਥੇ ਪਿਆ ਹੋਇਆ। ਅਨਾਜ ਤੋਲਣ ਵਾਲੇ ਵੱਟੇ ਤੁਸੀਂ ਇੱਥੇ ਦੇਖ ਚੁੱਕੇ ਹੋ ਵੀਡੀਓ ਦੇ ਵਿੱਚ। ਆਹ ਜਗ੍ਹਾ ਉਹੀ ਪੁਰਾਣੀ ਤੁਸੀਂ ਦੇਖ ਰਹੇ ਹੋ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪ੍ਰਕਾਸ਼ ਵੀ ਇੱਥੇ ਕੀਤੇ ਹੋਏ ਨੇ। ਬਾਬਾ ਧੰਨਾ ਜੀ ਦੇ ਜੋੜੇ ਗੰਢਣ ਵਾਲਾ ਜਿਹੜਾ ਸਿਲਾ ਜਿਹਨੂੰ ਕਹਿੰਦੇ ਹੁੰਦੇ ਆ, ਜਿਸ ਨੂੰ ਗੁਰੂ ਰਵਿਦਾਸ ਮਹਾਰਾਜ ਜੀ ਦੇ ਚਰਨ ਕਮਲਾਂ ਦੀ ਛੋਹ ਵੀ ਪ੍ਰਾਪਤ ਹੈ, ਉਹ ਵੀ ਇੱਥੇ ਪਏ ਨੇ। ਆਹ ਤੁਸੀਂ ਉਹਨਾਂ ਦੇ ਸਮਾਰਕ ਵੀ ਦੇਖ ਸਕਦੇ ਹੋ, ਬਾਬਾ ਧੰਨਾ ਤੇ ਬਾਬਾ ਦੇਵਿਆ ਜੀ ਦੇ। ਇਹ ਤੁਸੀਂ ਕੰਧਾਂ ਤੋਂ ਅੰਦਾਜ਼ਾ ਲਗਾ ਸਕਦੇ ਹੋ ਕਿ ਉਸ ਸਮੇਂ ਦੀਆਂ ਕੰਧਾਂ ਨੂੰ ਹੂਬਹੂ ਉਸੇ ਤਰੀਕੇ ਦੇ ਨਾਲ ਸਾਂਭ ਕੇ ਰੱਖਿਆ ਗਿਆ ਹੈਗਾ। ਇੱਥੇ ਦੇ ਜਿਹੜਾ ਇਤਿਹਾਸ ਆ, ਉਹਦੀਆਂ ਕੁਝ ਤਸਵੀਰਾਂ ਬਣਾ ਕੇ ਇੱਥੇ ਲਗਾਈਆਂ ਗਈਆਂ ਨੇ। ਤੁਸੀਂ ਜਦੋਂ ਵੀ ਇਸ ਜਗ੍ਹਾ ਦੇ ਉੱਤੇ ਆ ਕੇ ਦਰਸ਼ਨ ਦਿਦਾਰੇ ਕਰ ਸਕਦੇ ਹੋ। ਇੱਥੇ ਆ ਤੁਸੀਂ ਇੱਕ ਪੇਜ ਦੇ ਬਹੁਤ ਵੱਡਾ ਪੋਸਟਰ ਦੇ ਉੱਤੇ ਇਤਿਹਾਸ ਲਿਖਿਆ ਹੋਇਆ ਵੀ ਦੇਖ ਸਕਦੇ ਹੋ। ਜਿਹੜੀ ਪੁਰਾਣੀ ਇੱਟ ਦੀ ਬਣੀ ਹੋਈ ਜਗ੍ਹਾ ਨੇ, ਉਹ ਇਹ ਜਗ੍ਹਾ ਦੇ ਉੱਤੇ ਸਾਰੀਆਂ ਹੂਬਹੂ ਰੱਖੀਆਂ ਹੋਈਆਂ। ਕਹਿਣ ਦਾ ਮਤਲਬ ਜਿਹੜੀਆਂ ਨਿਸ਼ਾਨੀਆਂ ਨੇ ਉਹ ਹੂਬਹੂ ਇੱਥੇ ਰੱਖੀਆਂ ਹੋਈਆਂ। ਆਹ ਬਿਲਕੁਲ ਗੇਟ ਦੇ ਉੱਤੇ ਤੁਸੀਂ ਦੇਖ ਸਕਦੇ ਹੋ, ਪ੍ਰਬੰਧਕ ਕਮੇਟੀ ਤਪਸਥਾਨ ਗੁਰੂ ਰਵਿਦਾਸ ਇਤਿਹਾਸਕ ਧਰਮ ਸਥਾਨ ਸ਼੍ਰੀ ਖੁਰਾਲਗੜ੍ਹ ਸਾਹਿਬ। ਇਹ ਰਜਿਸਟਰਡ ਸੰਸਥਾ ਬਣੀ ਹੋਈ ਹੈ, ਤਿੰਨ ਸੌ ਪੰਜ ਰਜਿਸਟਰਡ ਹੈ, ਤਹਿਸੀਲ ਗੜ੍ਹਸ਼ੰਕਰ, ਜ਼ਿਲ੍ਹਾ ਹੁਸ਼ਿਆਰਪੁਰ, ਪੰਜਾਬ ਦੇ ਅੰਦਰ ਇਹ ਜਗ੍ਹਾ ਆਉਂਦੀ ਹੈ। ਤੁਸੀਂ ਜਦੋਂ ਵੀ ਆਓ ਤਾਂ ਇਸ ਦੇ ਦਰਸ਼ਨ ਜ਼ਰੂਰ ਕਰੋ।